ਸੁਭਾਸ਼।
ਨਾਂ ਸੀ ਜੀ ਮਨਜਿੰਦਰ ਸਿੰਘ ਲਗਾ।
ਨਾਂ ਕੀ?
ਮਨਜਿੰਦਰ ਸਿੰਘ।
ਕਿੱਥੇ ਦਾ ਰਹਿਣ ਵਾਲਾ?
ਕਿਲ੍ਹਾ ਟੇਕ ਸਿੰਘ।
ਕੀ ਹੋਇਆ ਕੀ?
ਅਸੀਂ ਇੱਦਾਂ ਹੀ ਜਾਣ ਡੇ ਦੋ ਜਣੇ ਸੀ ਮੋਟਰਸਾਈਕਲ 'ਤੇ, ਕੈਂਪ ਦੇ ਮੁੰਡੇ ਆਏ, ਉਹਨਾਂ ਨੇ ਆਉਂਦਿਆਂ ਹੀ ਦਾਤਰ, ਉਸ ਤੋਂ ਬਾਅਦ ਉਹਨਾਂ ਦਾਤਰ ਮਾਰੇ।
ਪਛਾਣਦਾ ਜਾਣਦਾ ਉਹਨਾਂ ਨੂੰ, ਕੌਣ ਸੀ?
ਇੱਕ ਅੱਧੇ ਬੰਦੇ ਨੂੰ ਵੇਖਿਆ ਮੈਂ।
ਕੌਣ ਸੀ?
ਨਾਂ ਨਹੀਂ ਪਤਾ ਮੈਨੂੰ।
ਕਾਰਨ ਕੋਈ ਨਾ ਕੋਈ ਰੰਜਿਸ਼ ਕੋਈ ਤਾਂ ਕੋਈ ਹੋਊਗਾ, ਐਵੇਂ ਥੋੜ੍ਹੀ ਕਿ ਮਾਰਦਾ ਇੰਨੀ ਦੁਨੀਆ ਨੂੰ।
ਪਤਾ ਨਹੀਂ ਕਾਹਦੀ ਰੰਜਿਸ਼ ਸੀ।
ਹੈਂ?
ਪਤਾ ਲੱਗਾ ਸੀਗਾ ਵੀ ਇੱਧਰ ਸੁਹਾਗ ਪੈਲਸ ਲਾਗੇ ਤੇ ਝਗੜਾ ਹੋ ਰਿਹਾ ਵਾ, ਜਿੱਥੇ ਮੈਂ ਖੁਦ ਤੇ ਮੌਕੇ 'ਤੇ ਗਿਆ ਜੀ। ਉੱਥੇ ਮਨਜਿੰਦਰ ਸਿੰਘ ਸਾਨੂੰ ਬਲਦੇਵ ਸਿੰਘ ਆ ਕਿਲ੍ਹਾ ਟੇਕ ਸਿੰਘ ਦਾ, ਇਹਦੇ ਤੇ ਦਾਤਰ ਲੱਗਾ ਜੀ। ਇਹਨੇ ਦੱਸਿਆ ਵੀ ਮੈਨੂੰ ਤੇ ਵੰਸ਼, ਪਿਤਾ ਦਾ ਨਾਮ ਤੇ ਦੇਬੂ ਆ, ਉਹਨੇ ਤੇ ਦਾਤਰ ਮਾਰਿਆ, ਜਿਸ ਸੰਬੰਧੀ ਇਹਨੂੰ ਤੇ ਮਨਜਿੰਦਰ ਸਿੰਘ ਨੂੰ ਹੀ ਖੁਦ ਸਿਵਲ ਹਸਪਤਾਲ ਬਟਾਲਾ ਤੇ ਦਾਖਲ ਕਰਾਇਆ ਵਾ। MLR ਆਉਣ ਤੇ ਜੋ ਬਿਆਨ ਦੇਣਗੇ, ਉਸ ਦੇ ਮੁਤਾਬਕ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਤੁਸੀਂ ਮੌਕੇ 'ਤੇ ਜਬ ਬਚਾਇਆ ਗਿਆ, ਜੇ ਨਾ ਜਾਂਦੇ ਤਾਂ ਕੁਛ ਨਾ ਕੁਛ ਅਣਸੁਖਾਵੀਂ ਘਟਨਾ।
ਬਿਲਕੁਲ ਹੋ ਸਕਦਾ ਹੈਗਾ ਤੇ ਪੁਲਿਸ ਦੀ ਡਿਊਟੀ ਹੈ ਜੀ, ਜੇ ਪਤਾ ਲੱਗਾ ਵਾ ਤੇ ਜਾ ਕੇ ਉਹਦੀ ਜਾਨ ਬਚਾਉਣਾ ਸਾਡਾ ਫਰਜ਼ ਹੈ।
ਸਰ, ਜਿਹੜੇ ਵਿਅਕਤੀ ਸੀ ਉਹ ਭੱਜ ਚੁੱਕੇ ਸੀ ਜਿਹੜੇ ਆਰੋਪੀ?
ਹਾਂਜੀ ਸਰ, ਉਹ ਮੌਕੇ 'ਤੇ ਭੱਜ ਗਏ, ਪੁਲਿਸ ਦੀ ਆਮਦਨ ਨੂੰ ਦੇਖ ਕੇ ਮੌਕੇ 'ਤੇ ਭੱਜ ਗਏ।
ਸਰ, ਕੀ ਕਾਰਵਾਈ ਕਰਦੇ ਪਏ ਹੋ?
MLR ਆਉਣ ਤੇ ਜੋ ਵੀ ਰਿਜ਼ਲਟ ਆਵੇਗਾ, ਉਹਦੇ ਮੁਤਾਬਕ ਬਿਆਨ ਲਿਖ ਕੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।